ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਵਿੱਚ Gurinder Singh Rangreta ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਸੰਗੀਨ ਧਾਰਾਵਾਂ ਦੇ ਚੱਲਦੇ। ਦਰਅਸਲ ਇੱਕ ਪੋਸਟ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। PP Sukhwinder Singh ਦੇ ਵੱਲੋਂ ਇੱਕ ਪੋਸਟ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਪਾਈ ਗਈ, ਜਿਸ ਦੇ ਵਿੱਚ ਕਮੈਂਟ ਸੈਕਸ਼ਨ ਦੇ ਅੰਦਰ ਗੁਰਿੰਦਰ Rangreta ਇੱਕ ਇਹੋ ਜਿਹਾ ਕਮੈਂਟ ਕਰਦਾ ਆ ਜੋ ਕਿ ਇੰਨਾ ਅਸ਼ਲੀਲ ਦੱਸਿਆ ਜਾ ਰਿਹਾ ਔਰ PP Sukhwinder Singh ਦੇ ਪਰਿਵਾਰ ਦੇ ਨਾਲ ਤਾਲੁਕ ਰੱਖਣ ਵਾਲਾ, ਉਸ ਦੀ ਮਾਂ ਭੈਣ ਤੱਕ ਪਹੁੰਚ ਗਿਆ ਡਾਕਟਰ Rangreta. ਦਰਅਸਲ ਇੱਕ ਪੋਸਟ ਪਾਈ ਸੀ PP Sukhwinder Singh ਨੇ, ਜਿਸ ਦੇ ਵਿੱਚ ਉਸਨੇ ਭਾਨਾ ਸਿੱਧੂ ਦੀ ਹਮਾਇਤ ਕੀਤੀ ਸੀ ਔਰ ਉਸੀ ਦੇ ਕਮੈਂਟ ਸੈਕਸ਼ਨ ਦੇ ਅੰਦਰ ਡਾਕਟਰ Gurinder Singh Rangreta ਨੇ PP Sukhwinder Singh ਦੀ ਭੈਣ ਤੱਕ ਪਹੁੰਚ ਕਰ ਲਈ ਔਰ ਉਸ ਦੀ ਭੈਣ ਬਾਰੇ ਅਸ਼ਲੀਲ ਗੱਲਾਂ ਉਸ ਕਮੈਂਟ ਵਿੱਚ ਲਿਖੀਆਂ, ਜਿਸ ਤੋਂ ਬਾਅਦ PP Sukhwinder Singh ਵੱਲੋਂ ਲੁਧਿਆਣਾ ਕਮਿਸ਼ਨਰ ਦੇ ਨਾਲ ਮਿਲਿਆ ਜਾਂਦਾ ਆ, ਉਹ ਪੋਸਟ ਸਾਂਝੀ ਕੀਤੀ ਜਾਂਦੀ ਹੈ। ਉਹ ਪੋਸਟ ਸਾਂਝੀ ਕਰਨ ਤੋਂ ਬਾਅਦ ਉਸ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਔਰ ਅੰਤ ਥਾਣਾ ਸ਼ਿਮਲਾਪੁਰੀ ਲੁਧਿਆਣੇ ਦੇ ਵਿੱਚ ਇਹ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਐਫ ਆਈ ਆਰ ਨੂੰ ਦਰਜ ਕੀਤਾ ਗਿਆ ਔਰ ਇਸ ਐਫ ਆਈ ਆਰ ਦੇ ਚੱਲਦੇ Gurinder Singh Rangreta ਨੂੰ ਦੋ ਦਿਨ ਦੀ ਪੁਲਿਸ ਰਿਮਾਂਡ ਦੇ ਉੱਤੇ ਵੀ ਲੈ ਲਿਆ ਗਿਆ। ਦਰਅਸਲ ਤਿੰਨ ਸੌ ਚੁਰੰਜਾ, ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌ ਆਈ ਪੀ ਸੀ ਦੇ ਤਹਿਤ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ ਹੈ ਔਰ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਦੋ ਦਿਨ ਦਾ ਪੁਲਿਸ ਰਿਮਾਂਡ ਡਾਕਟਰ Rangreta ਦਾ ਲੈ ਲਿਆ ਗਿਆ। ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਇਹ ਵਿਵਾਦ ਖੜਾ ਹੋਇਆ। ਡਾਕਟਰ Rangreta ਦੇ ਖਿਲਾਫ ਪਹਿਲਾਂ ਵੀ ਭੈੜੀ ਸ਼ਬਦਾਵਲੀ ਦੇ ਇਲਜ਼ਾਮ ਲੱਗਦੇ ਰਹਿੰਦੇ ਨੇ। ਇੱਕ ਸਮਾਂ ਇਹੋ ਜਿਹਾ ਸੀ ਕੁਝ ਦਿਨਾਂ ਪਹਿਲਾਂ ਜਦੋਂ ਡਾਕਟਰ Rangreta ਦੇ ਖਿਲਾਫ ਜੱਟ ਭਾਈਚਾਰਾ ਵੱਧ ਕਰਕੇ ਖੜਾ ਹੋਇਆ ਸੀ, ਉਸ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਸੀ ਮੰਗ ਪੱਤਰ ਦਿੱਤਾ ਗਿਆ ਸੀ ਔਰ ਇਸੇ ਦੇ ਚੱਲਦੇ ਇਹ ਅਪੀਲ ਕੀਤੀ ਗਈ ਸੀ ਕਿ ਡਾਕਟਰ Rangreta ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਇਸੇ ਨੂੰ ਲੈ ਕੇ ਡਾਕਟਰ Rangreta ਦਾ ਪੇਚਾ ਉਸ ਵੇਲੇ PP Sukhwinder Singh ਨਾਲ ਪੈ ਗਿਆ ਜਦੋਂ ਭਾਨਾ ਸਿੱਧੂ ਨੂੰ ਲੈ ਕੇ ਪੋਸਟ ਸਾਂਝੀ ਕੀਤੀ ਜਾਂਦੀ ਹੈ। ਲੰਘੇ ਦਿਨਾਂ ਦੇ ਵਿੱਚ ਡਾਕਟਰ ਰੰਗਰੇਟੇ ਦੀ ਇੱਕ ਵੀਡੀਓ ਵੀ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਭਾਨੇ ਸਿੱਧੂ ਦੇ ਖਿਲਾਫ ਵੀ ਗਲਤ ਬੋਲਦਾ ਨਜ਼ਰ ਆਉਂਦਾ ਹੈ। ਹਾਲਾਂਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਗਲਤ ਬੋਲਦਾ ਸੁਣਾਈ ਦਿੰਦਾ ਰਿਹਾ ਡਾਕਟਰ Rangreta, ਪਰ ਕਿਸੇ ਦੀ ਧੀ ਭੈਣ ਤੇ ਜਾਣ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਹੁਣ ਇਹੋ ਜਿਹੇ ਲੋਕ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਨਹੀਂ ਛੱਡ ਰਹੇ। ਸੋਸ਼ਲ ਮੀਡੀਆ ਦੇ ਉੱਤੇ ਸ਼ਰੇਆਮ ਲੋਕਾਂ ਦੀਆਂ ਧੀਆਂ ਭੈਣਾਂ ਉੱਤੇ ਚਿੱਕੜ ਸੁੱਟਿਆ ਜਾ ਰਿਹਾ ਆ, ਉਹਨਾਂ ਦੇ ਖਿਲਾਫ ਅਸ਼ਲੀਲ ਗੱਲਾਂ ਬੋਲੀਆਂ ਜਾ ਰਹੀਆਂ ਨੇ ਔਰ ਡਾਕਟਰ Rangreta ਦੇ ਖਿਲਾਫ ਪਹਿਲਾਂ ਵੀ ਇਹੋ ਜਿਹੇ ਇਲਜ਼ਾਮ ਲੱਗਦੇ ਰਹੇ ਨੇ। ਜੱਟ ਸਮਾਜ ਵੱਲੋਂ ਵੀ ਇਹੀ ਇਲਜ਼ਾਮ ਲਗਾਏ ਗਏ ਸੀ ਕਿ ਡਾਕਟਰ Rangreta ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਗਲਤ ਸ਼ਬਦਾਵਲੀ, ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦਾ ਆ ਔਰ PP Sukhwinder Singh ਨੇ ਵੀ ਇਹੀ ਇਲਜ਼ਾਮ ਲਾਏ ਨੇ ਔਰ ਉਸੇ ਦੇ ਤਹਿਤ ਵੱਖ-ਵੱਖ ਆਈ ਪੀ ਸੀ ਦੀਆਂ ਧਾਰਾਵਾਂ ਦੇ ਚੱਲਦੇ ਡਾਕਟਰ Rangreta ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਜਾਂਦਾ। ਇਸ ਤੋਂ ਪਹਿਲਾਂ ਵੀ ਖਿਲਾਫਤ ਬਹੁਤ ਵੱਡੇ ਪੱਧਰ ਤੇ ਭੜਕੀ ਸੀ, ਪਰ ਆਖਿਰਕਾਰ ਡਾਕਟਰ Rangreta ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੋ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ। ਸ਼ਿਮਲਾਪੁਰੀ ਥਾਣੇ ਦੇ ਵਿੱਚ ਇਹ ਗ੍ਰਿਫਤਾਰੀ ਕੀਤੀ ਜਾਂਦੀ ਹੈ, ਲਿਆਂਦਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੋ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਜਾਂਦਾ। ਡਾਕਟਰ Gurinder Singh Rangreta ਜਿਹੜਾ ਪਹਿਲਾਂ ਵੀ ਇਸ ਮਾਮਲੇ ਨੂੰ ਲੈ ਕੇ, ਇਹੋ ਜਿਹੇ ਮਾਮਲਿਆਂ ਨੂੰ ਲੈ ਕੇ ਵਿਵਾਦਾਂ 'ਚ ਰਿਹਾ ਆ, ਪੇਸ਼ੇ ਵਜੋਂ ਆਪਣੇ ਆਪ ਨੂੰ ਡਾਕਟਰ ਦੱਸਦਾ ਆ, ਪਰ ਇਹਨਾਂ ਮਾਮਲਿਆਂ ਦੇ ਚੱਲਦੇ ਹੁਣ ਤੱਕ ਜੋ ਲੋਕਾਂ ਨੇ ਗੱਲਾਂ ਕਹੀਆਂ ਨੇ, ਇਸ ਨੂੰ ਅਖੌਤੀ ਡਾਕਟਰ ਕਿਹਾ ਜਾਂਦਾ ਆ। ਔਰ ਲੁਧਿਆਣੇ ਦੇ ਵਿੱਚ ਰਹਿਣ ਵਾਲਾ ਡਾਕਟਰ Rangreta ਪਹਿਲਾਂ ਵੀ ਵਿਵਾਦਾਂ 'ਚ ਰਿਹਾ, ਜਦੋਂ ਜੱਟ ਸਮਾਜ ਨਾਲ ਪੇਚਾ ਪਿਆ ਸੀ ਉਸ ਵੇਲੇ ਵੀ ਘਰੋਂ ਫਰਾਰ ਹੋ ਗਿਆ ਸੀਗਾ, ਪਰ ਹੁਣ ਆਖਰਕਾਰ ਲੋਕਾਂ ਦੇ ਵੱਲੋਂ ਇਸ ਉੱਤੇ ਐਕਸ਼ਨ ਕੀਤਾ ਗਿਆ ਔਰ ਖਾਸ ਕਰਕੇ ਜਦੋਂ PP Sukhwinder Singh ਦੀ ਪੋਸਟ ਦੇ ਉੱਤੇ ਕਮੈਂਟ ਕਰਦਾ ਹੈ, ਉਸ ਤੋਂ ਬਾਅਦ PP Sukhwinder Singh ਦੀ ਹਮਾਇਤ ਦੇ ਵਿੱਚ ਬਹੁਤ ਲੋਕ ਆ ਜਾਂਦੇ ਨੇ, ਜਿਸ ਤੋਂ ਬਾਅਦ ਆਖਰਕਾਰ ਕਮਿਸ਼ਨਰ ਆਫ ਪੁਲਿਸ ਲੁਧਿਆਣੇ ਦੇ ਜਿਹੜੇ ਨੇ ਉਹਨਾਂ ਨਾਲ ਮਿਲਣ ਉਪਰੰਤ ਐਫ ਆਈ ਆਰ ਦਰਜ ਹੁੰਦੀ ਹੈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ PP Sukhwinder Singh ਦੇ ਪੋਸਟ ਤੇ ਕਮੈਂਟ ਕਰਨ ਦੇ ਚਾਰजेस ਦੇ ਅਧੀਨ ਵੱਖ-ਵੱਖ ਧਾਰਾਵਾਂ ਦੇ ਚੱਲਦੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਲੋਕ PP Sukhwinder Singh ਦੀ ਹਮਾਇਤ ਦੇ ਵਿੱਚ ਉਤਰੇ ਸਨ, ਉਹਨਾਂ ਦੇ ਖਿਲਾਫ ਵੀ ਡਾਕਟਰ Rangreta ਬੋਲਦਾ ਰਿਹਾ। ਇੱਥੋਂ ਤੱਕ ਇਲਜ਼ਾਮ ਲਗਾਏ ਨੇ PP Sukhwinder Singh ਨੇ ਕਿ ਉਹਨਾਂ ਲੋਕਾਂ ਨੂੰ ਫੋਨ ਕਰਕੇ ਧਮਕਾਉਂਦਾ ਰਿਹਾ ਡਾਕਟਰ Gurinder Singh Rangreta ਔਰ ਸੁਖਵਿੰਦਰ ਸਿੰਘ, PP Sukhwinder Singh ਨੇ ਇਲਜ਼ਾਮ ਵੱਡੇ ਪੱਧਰ ਤੇ ਲਾਏ ਨੇ। ਇੱਕ ਫੇਸਬੁੱਕ ਪੋਸਟ ਤੋਂ ਇਹ ਵਿਵਾਦ ਇੰਨਾ ਵੱਧ ਗਿਆ ਕਿ ਸ਼ਿਮਲਾਪੁਰੀ ਥਾਣੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਤੋਂ ਬਾਅਦ ਦੋ ਦਿਨ ਦਾ ਰਿਮਾਂਡ ਲੈ ਲਿਆ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ ਉਹ ਸਮੇਂ ਤੇ ਨਿਰਭਰ ਕਰਦਾ ਹੈ, ਪਰ ਫਿਲਹਾਲ ਡਾਕਟਰ Gurinder Singh Rangreta ਦੀ ਗ੍ਰਿਫਤਾਰੀ ਕਰ ਲਈ ਗਈ ਹੈ।
Subscribe to One India channel and never miss an update.